ਚੰਦਰ ਨਾਗਪਾਲ, ਸੰਸਥਾਪਕ ਚੰਨ ਪਰਦੇਸੀ ਹੈਲਪਿੰਗ ਗਰੁੱਪ ਟਰੱਸਟ ਨੇ ਪੰਜਾਬ ਦੇ ਅਨੋਖੇ ਤੀਰਥ ਆਪਣਾ ਫਰਜ਼ ਸੇਵਾ ਸੁਸਾਇਟੀ ਪਹੁੰਚ ਕੇ ਆਸ਼ਰਮ ਵਿੱਚ ਮੌਜੂਦ ਮਰੀਜ਼ਾਂ ਦਾ ਹਾਲ ਚਾਲ ਜਾਣਿਆ ਅਤੇ ਸੰਸਥਾ ਦੇ ਸੰਚਾਲਕ ਭਾਈ ਪਾਲ ਖਰੋੜ ਨਾਲ ਵਿਚਾਰਾਂ ਕੀਤੀਆਂ। ਇਸ ਮਹਾਨ ਸ਼ਖਸੀਅਤ ਦੇ ਜੀਵਨ, ਸਮਾਜ ਲਈ ਬਲੀਦਾਨ ਬਾਰੇ ਜਾਣਨ ਮਗਰੋਂ ਆਸ਼ੀਰਵਾਦ ਪ੍ਰਾਪਤ ਕੀਤਾ ਕਿ ਉਹ Sirhind ਸ਼ਹਿਰ ਵਿਖੇ ਚੱਲ ਰਹੇ ਰੋਜ਼ਾਨਾ ਦਵਾਈਆਂ ਦੇ ਲੰਗਰ ਵਿੱਚ ਆਪਣੇ ਜੀਵਨ ਦੇ ਆਖਰੀ ਸਾਹ ਤੱਕ ਸੇਵਾ ਕਰਦੇ ਰਹਿਣ ਅਤੇ ਕਦੇ ਉਹਨਾਂ ਦਾ ਮਨੋਬਲ ਕਮਜ਼ੋਰ ਨਾ ਹੋਵੇ। ਉਹਨਾਂ ਦੱਸਿਆ ਕਿ ਲਚਕਾਣੀ ਆ ਕੇ ਉਹਨਾਂ ਆਪਣੇ ਅੰਦਰ ਇੱਕ ਨਵੀਂ ਐਨਰਜੀ ਮਹਿਸੂਸ ਕੀਤੀ ਅਤੇ ਭਾਈ ਪਾਲ ਨੂੰ ਉਹਨਾਂ ਦੀ ਵੱਡਮੁੱਲੀ ਸੇਵਾ ਲਈ ਦਿਲ ਤੋਂ ਦੁਆਵਾਂ ਦਿੱਤੀਆਂ। ਇਸ ਮੌਕੇ ਉਹਨਾਂ ਦੇ ਨਾਲ ਟਰੱਸਟ ਦਾ ਮੀਡੀਆ ਇੰਚਾਰਜ ਆਕਾਸ਼ਦੀਪ, ਡਰਾਈਵਰ ਮਦਨ ਲਾਲ ਵੀ ਮੌਜੂਦ ਸਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਈ ਵੀਰੇ ਹੋਣੀ ਪਹੁੰਚੇ ਨੇ ਜੀ ਤੇ ਬੜੀ ਖੁਸ਼ੀ ਹੋ ਰਹੀ ਆ। ਇਹ ਸਮਾਜ ਦੇ ਵਿੱਚ ਉਹਨਾਂ ਇਨਸਾਨਾਂ ਲਈ ਕੰਮ ਕਰਦੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਆ, ਜਿੱਦਾਂ ਦਵਾਈਆਂ, ਅੱਖਾਂ ਦੇ ਕੈਂਪ ਜਾਂ ਹੋਰ ਜਿਹੜੇ ਲੋੜਵੰਦ ਲੋਕਾਂ ਨੂੰ ਇਲਾਜ ਦੀ ਲੋੜ ਆ, ਜਿਹੜੇ ਗਰੀਬ ਪਰਿਵਾਰ ਜਾਂ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਇਦਾਂ ਦੀ ਸਹਾਇਤਾ ਜਿਹੜੀ ਚੰਨ ਪਰਦੇਸੀ ਹੈਲਪਿੰਗ ਗਰੁੱਪ ਆ। ਅਸੀਂ ਤਾਂ ਵਧਾਈ ਦੇ ਪਾਤਰ ਨੇ ਵੀਰ ਹੋਣੀ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਮਹਾਰਾਜ ਇਦਾਂ ਦੇ ਇਨਸਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਔਰ ਇਦਾਂ ਦੀਆਂ ਸੰਸਥਾਵਾਂ ਨੂੰ ਹੋਰ ਵੀ ਸਪੋਰਟ ਕਰਨ ਦੀ ਲੋੜ ਆ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਜਿਹੜਾ ਹੋਰ ਵੱਧ ਚੜ੍ਹ ਕੇ ਇਦਾਂ ਦੇ ਲੋੜਵੰਦਾਂ ਲਈ ਕੈਂਪ ਲਾਉਂਦੇ ਰਹਿਣ ਜਾਂ ਹੋਰ ਪ੍ਰਬੰਧ ਜੋ ਜਿੰਨਾ ਵੀ ਸੋਚਦੇ ਨੇ ਉਹ ਕਰਦੇ ਰਹਿਣ। ਗੁਰੂ ਮਹਾਰਾਜ ਕਿਰਪਾ ਕਰਨ, ਕਿਉਂਕਿ ਅੱਜ ਪੰਜਾਬ ਦੇ ਵਿੱਚ ਲੋੜਵੰਦ ਮਰੀਜ਼ਾਂ ਦੀ ਗਿਣਤੀ ਬਹੁਤ ਜ਼ਿਆਦਾ, ਕਿਉਂਕਿ ਪ੍ਰਸ਼ਾਸਨ ਸਾਡੀ, ਜਿਹੜੇ ਸਾਡੀ ਸਰਕਾਰ ਆ, ਉਹ ਹੈਲਥ ਤੋਂ ਜਿਹੜੀ ਭੱਜ ਚੁੱਕੀ ਆ। ਇਸ ਕਰਕੇ ਇਦਾਂ ਦੇ ਇਨਸਾਨਾਂ ਨੂੰ ਸਪੋਰਟ ਕਰਨ ਦੀ ਲੋੜ ਆ ਤਾਂ ਜੋ ਹਰੇਕ ਇਨਸਾਨ ਤੱਕ ਮੈਡੀਸਨ ਪਹੁੰਚ ਸਕੇ, ਕਿਉਂਕਿ ਦਵਾਈਆਂ ਦੇ ਲੰਗਰ ਦੀ ਅੱਜ ਬਹੁਤ ਜ਼ਿਆਦਾ ਲੋੜ ਆ। ਜਿਹੜੇ ਮਾਨਸਿਕ ਪਰੇਸ਼ਾਨ ਵੀਰ ਨੇ, ਉਹਨਾਂ ਲਈ ਚਲੋ ਇਦਾਂ ਦੀਆਂ ਸੰਸਥਾਵਾਂ, ਜਿਵੇਂ ਲਚਕਾਣੀ ਪਿੰਡ ਦੇ ਵਿੱਚ ਅਸੀਂ ਬੈਠੇ ਹਾਂ ਆਪਣਾ ਫਰਜ਼ ਸੇਵਾ ਸੁਸਾਇਟੀ 'ਚ, ਇਦਾਂ ਦੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ। ਜਿਹੜੇ ਮੈਂਟਲੀ ਵੀਰ ਹੋ ਜਾਂਦੇ ਨੇ, ਸਾਡੇ ਕੋਲ ਇਸ ਟਾਈਮ 800-900 ਮੈਂਬਰ ਨੇ ਜਿਹਨਾਂ ਦੀ ਮੈਡੀਸਨ ਚੱਲ ਰਹੀ ਆ ਔਰ ਕਾਫੀ ਵੱਡੀ ਗਿਣਤੀ 'ਚ ਵੀਰ ਬੈਠੇ ਨੇ। ਔਰ ਜਿਹੜੇ ਦੂਜੇ ਮਰੀਜ਼ ਹੁੰਦੇ ਨੇ, ਉਹਨਾਂ ਲਈ ਵੀਰੇ ਹੋਣੀ ਜਿਵੇਂ ਸੇਵਾ ਕਰਦੇ ਨੇ, ਕੈਂਪ ਲਾਉਂਦੇ ਨੇ, ਦੰਦਾਂ ਦੇ ਕੈਂਪ, ਅੱਖਾਂ ਦੇ ਕੈਂਪ ਜਾਂ ਜੋ ਵੀ ਲੋੜ ਹੈ। ਧੰਨਵਾਦ ਕਰਦੇ ਹਾਂ ਅਸੀਂ ਇੱਦਾਂ ਦੀਆਂ ਰੂਹਾਂ ਦਾ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਹੁਤ ਸਾਰਾ ਪਿਆਰ ਅੱਜ ਸਾਡੇ ਕੋਲੇ ਲਚਕਾਣੀ ਪਿੰਡ ਦੇ ਵਿੱਚ ਆਏ ਨੇ ਆਪਣਾ ਫਰਜ਼ ਸੇਵਾ ਸੁਸਾਇਟੀ 'ਚ, ਅਸੀਂ ਮਤਲਬ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਸੇਵਾ ਨਾਰਾਇਣ ਸੇਵਾ, ਇਸ ਮਿਸ਼ਨ ਨੂੰ ਲੈ ਕੇ ਚੱਲ ਰਹੀ ਇੱਕ ਛੋਟੀ ਜਿਹੀ ਸੰਸਥਾ ਚੰਨ ਪਰਦੇਸੀ ਹੈਲਪਿੰਗ ਗਰੁੱਪ ਟਰਸਟ। ਅੱਜ ਅਸੀਂ ਇੱਕ ਵੱਡੇ ਤੀਰਥ ਸਥਾਨ ਤੇ ਆਏ, ਮੈਂ ਤਾਂ ਇਸ ਨੂੰ ਤੀਰਥ ਸਥਾਨ ਹੀ ਕਹਾਂਗਾ। ਅਸੀਂ ਪਹੁੰਚੇ ਹਾਂ ਲਚਕਾਣੀ ਪਿੰਡ ਦੇ ਵਿੱਚ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ, ਜਿੱਥੇ ਮੇਰੇ ਵੀਰ ਸਰਦਾਰ ਪਾਲ ਖਰੋੜ ਜੀ ਦੀ ਰਹਿਨੁਮਾਈ ਦੇ ਵਿੱਚ ਇੱਕ ਬਹੁਤ ਵੱਡੀ ਸੰਸਥਾ ਚੱਲ ਰਹੀ ਹੈ।
ਮੈਂ ਇਹਨਾਂ ਦੀ ਪ੍ਰੇਰਨਾ ਤੋਂ ਹਮੇਸ਼ਾ ਪ੍ਰੇਰਿਤ ਰਿਹਾ। ਇਹਨਾਂ ਤੋਂ ਸਾਨੂੰ ਸਿੱਖਣ ਦੀ ਇੱਛਾ ਹੁੰਦੀ ਹੈ। ਅੱਜ ਵੀ ਅਸੀਂ ਕੁਝ ਇੱਥੇ ਦੇਣ ਨਹੀਂ ਆਏ, ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਏ ਹਾਂ, ਕੁਝ ਇਹਨਾਂ ਤੋਂ ਸਿੱਖਣ ਆਏ ਹਾਂ ਕਿ ਸਾਨੂੰ ਵੀ ਇਹੋ ਜਿਹੇ ਸ਼ਖਸੀਅਤਾਂ ਦਾ ਆਸ਼ੀਰਵਾਦ ਮਿਲੇ ਤੇ ਸਾਡਾ ਵੀ ਰੋਮ ਰੋਮ ਸੇਵਾ ਦੇ ਵਿੱਚ ਲੱਗਿਆ ਰਹੇ, ਜਦ ਤੱਕ ਇਹ ਸਾਹ ਚੱਲਦੇ ਨੇ ਸੇਵਾ ਕਰਦੇ ਰਹੀਏ। ਇੱਥੇ ਤੁਸੀਂ ਇਹਨਾਂ ਨੂੰ ਮੇਰੇ ਖਿਆਲ ਪੰਜਾਬ ਵਿੱਚ ਕੋਈ ਭੁੱਲਿਆ ਨਹੀਂ ਹੋਇਆ। ਅਜਿਹੇ ਲੋਕਾਂ ਦੀ ਮਦਦ ਕਰਦੇ ਨੇ ਜਿਨ੍ਹਾਂ ਨੂੰ ਆਪਣਾ ਘਰ ਛੱਡਿਆਂ ਨੂੰ 10-10, 20-20, 30-30 ਸਾਲ ਹੋ ਜਾਂਦੇ ਨੇ। ਉਹ ਮੁੜ ਕੇ ਆਪਣੇ ਘਰ ਦੀ ਆਸ ਉਮੀਦ ਛੱਡ ਬੈਠਦੇ ਨੇ, ਮੈਂਟਲੀ ਡਿਸਟਰਬ ਹੋ ਜਾਂਦੇ ਨੇ ਤੇ ਲੋਕਾਂ ਦੇ ਘਰਾਂ ਦੇ ਵਿੱਚ, ਲੱਖਾਂਪਤੀ ਕਰੋੜਾਂਪਤੀਆਂ ਦੇ ਘਰਾਂ ਦੇ ਵਿੱਚ ਬਿਨਾਂ ਤਨਖਾਹ ਤੋਂ, ਬਿਨਾਂ ਪੈਸੇ ਤੋਂ ਔਰ ਸਹੀ ਮਾਇਨੇ 'ਚ ਉਹਨਾਂ ਨੂੰ ਢੰਗ ਦੀ ਰੋਟੀ ਵੀ ਨਹੀਂ ਮਿਲਦੀ। ਉਸ ਦੇ ਨਾਲ ਉਹ ਗੋਹਾ ਕੂੜਾ ਕਰਕਟ ਢੋਂਦੇ ਨੇ, ਸੇਵਾ ਕਰਦੇ ਨੇ, ਉਹਨਾਂ ਦੇ ਕੀੜੇ ਪੈ ਜਾਂਦੇ ਨੇ, ਬੁਰੇ ਹਾਲ ਹੁੰਦੇ ਨੇ। ਇਹਨਾਂ ਦੀਆਂ ਵੀਡੀਓ ਦੇਖਿਆ ਕਰੋ, ਬਹੁਤ ਕੁਝ ਪ੍ਰੇਰਨਾ ਮਿਲਦੀ ਹੈ। ਮੈਂ ਤਾਂ ਅਕਸਰ ਇਹਨਾਂ ਦੀਆਂ ਵੀਡੀਓ ਦੇਖਦਾ ਤੇ ਬਹੁਤ ਪ੍ਰੇਰਨਾ ਮਿਲਦੀ ਹੈ। ਫੇਸਬੁੱਕ ਤੇ, YouTube ਤੇ ਪਾਲ ਖਰੋੜ ਨਾਮ ਹੀ ਕਾਫੀ ਹੈ, ਉਹ ਪਾਓ, ਸਰਚ ਕਰੋ ਤੇ ਇਹਨਾਂ ਦੀਆਂ ਵੀਡੀਓ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਕੀ ਇਹ ਸੇਵਾ ਕਰ ਰਹੇ ਨੇ। ਕਿਆ ਇੱਕ ਇਨਸਾਨ ਇਹੋ ਜਿਹੀ ਸੇਵਾ ਕਰਦਾ ਹੈ? ਮੈਂ ਤਾਂ ਕਹਿੰਦਾ, ਯਕੀਨਨ ਆਪਣੇ ਦਿਲ ਤੋਂ ਕਹਿ ਰਿਹਾ, ਕੋਈ ਬਨਾਵਟੀ ਗੱਲ ਨਹੀਂ ਕਿ ਮੇਰੇ ਵਾਸਤੇ ਤਾਂ ਇਹ ਦੇਵਤਾ ਸਰੂਪ ਨੇ। ਮੈਂ ਇੱਕ ਦੇਵਤਾ ਦੇ ਦਰਸ਼ਨ ਕਰਨ ਹੀ ਪਹੁੰਚਿਆ ਅੱਜ ਇਸ ਜਗ੍ਹਾ ਤੇ, ਜਿਸ ਨੂੰ ਆਪਣਾ ਫਰਜ਼ ਸੇਵਾ ਸੁਸਾਇਟੀ ਦਾ ਨਾਮ ਦਿੱਤਾ ਜਾਂਦਾ ਪਿੰਡ ਲਚਕਾਣੀ ਦੇ ਵਿੱਚ, ਬਟ ਮੇਰੇ ਵਾਸਤੇ ਇੱਕ ਬਹੁਤ ਵੱਡਾ ਤੀਰਥ ਹੈ। ਜੇ ਮੈਂ ਗੱਲ ਕਰਾਂ, ਕੋਈ ਟਾਈਮ ਸੀ ਮੈਂ ਹਰ ਮਹੀਨੇ ਵਰਿੰਦਾਵਨ ਜਾਂਦਾ ਸੀ, ਪਰ ਅੱਜ ਇੱਛਾ ਨਹੀਂ ਹੁੰਦੀ ਜਦੋਂ ਦੀ ਅਸੀਂ ਸੇਵਾ ਸ਼ੁਰੂ ਕੀਤੀ ਹੈ। ਔਰ ਇੱਥੇ ਜੋ ਸੇਵਾ ਹੋ ਰਹੀ ਹੈ, ਉੱਥੇ ਮੈਂ ਕਹਿੰਦਾ ਸਾਰੇ ਤੀਰਥ ਉਸ ਤੋਂ ਹੇਠਾਂ ਨੇ, ਕਿਉਂਕਿ ਜਿੱਥੇ ਉਹਨਾਂ ਅਨਭੋਲ ਲੋਕਾਂ ਦੀ ਸੇਵਾ ਹੋਵੇ, ਜਿਨ੍ਹਾਂ ਦੇ ਕੋਲ ਆਪਣੀ ਜ਼ੁਬਾਨ ਹੀ ਨਹੀਂ ਹੈਗੀ, ਜਿਨ੍ਹਾਂ ਕੋਲ ਆਪਣੇ ਅਰਮਾਨ ਹੀ ਨਹੀਂ ਹੈਗੇ, ਜਿਨ੍ਹਾਂ ਨੂੰ ਆਪਣੇ ਘਰ-ਬਾਰ ਦਾ ਚਿੱਤ ਚੇਤਾ ਨਹੀਂ ਹੈਗਾ, ਜਿਨ੍ਹਾਂ ਦੇ ਸਰੀਰ ਦੇ ਵਿੱਚ ਕੀੜੇ ਪੈ ਜਾਂਦੇ ਨੇ, ਉਹ ਆਪਣੇ ਹੱਥ ਨਾਲ ਜਦੋਂ ਕੀੜੇ ਕੱਢਦੇ ਨੇ, ਕਸਮ ਨਾਲ ਵੀਡੀਓ ਦੇਖ ਕੇ ਵੀ ਹੰਝੂ ਆ ਜਾਂਦੇ ਨੇ। ਧੰਨ ਨੇ ਇਹ ਸ਼ਖਸ, ਧੰਨ ਨੇ ਇਹਨਾਂ ਦੇ ਨਾਲ ਵਾਲੀ ਟੀਮ ਦੇ ਸਾਰੇ ਸੇਵਾਦਾਰ, ਧੰਨ ਨੇ ਇਹਨਾਂ ਦੇ ਮਾਪੇ। ਮੇਰੇ ਕੋਲ ਇਹਨਾਂ ਵਾਸਤੇ ਕੋਈ ਲਫ਼ਜ਼ ਨਹੀਂ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅੱਜ ਪਰਮਾਤਮਾ ਦਾ ਕਿ ਇਹਨਾਂ ਦੇ ਦਰਸ਼ਨ ਹੋਏ ਮੈਨੂੰ ਅੱਜ। ਮੈਂ ਪਟਿਆਲੇ ਆਇਆ ਹੋਇਆ ਸੀ, ਪਟਿਆਲੇ ਤੋਂ ਮੇਰੀ ਇੱਛਾ ਹੋਈ ਕਿ ਮੈਂ ਲਚਕਾਣੀ ਇੱਕ ਤੀਰਥ ਸਥਾਨ ਦੇ ਦਰਸ਼ਨ ਕਰਨ ਆਇਆ। ਸੋ ਬਹੁਤ ਬਹੁਤ ਸ਼ੁਕਰੀਆ। ਸਾਰੇ ਦਰਸ਼ਕਾਂ ਨੂੰ ਕਹਾਂਗਾ ਕਿ ਸਾਡੀ ਵੀਡੀਓ ਦੇਖੋ ਨਾ ਦੇਖੋ, ਅਸੀਂ ਤਾਂ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਹੈ, ਬਟ ਇਹਨਾਂ ਦੀ ਜਿਹੜੀ ਕਮਾਈ ਹੈ ਉਹ ਬਹੁਤ ਹੀ, ਕਹਿ ਨਹੀਂ ਸਕਦਾ ਕਿੰਨੀ ਕੁ ਅਨਮੋਲ ਹੈ। ਉਹ ਤੁਸੀਂ ਇਹਨਾਂ ਦੀ ਵੀਡੀਓ ਦੇਖ ਕੇ ਪਾਲ ਖਰੋੜ ਸਰਚ ਕਰੋ ਤੇ ਇਹਨਾਂ ਦੀ ਵੀਡੀਓ ਜ਼ਰੂਰ ਦੇਖਿਆ ਕਰੋ, ਬੜੀ ਪ੍ਰੇਰਨਾ ਮਿਲਦੀ ਹੈ, ਤੁਹਾਨੂੰ ਵੀ ਦਾਨ ਦੇਣ ਦੀ ਸ਼ਕਤੀ ਮਿਲੇਗੀ, ਤੁਹਾਨੂੰ ਵੀ ਸੇਵਾ ਕਰਨ ਦੀ ਇੱਛਾ ਜਾਗੇਗੀ। ਬਹੁਤ ਬਹੁਤ ਸ਼ੁਕਰੀਆ ਜੀ। ਜੈ ਸ਼੍ਰੀ।